ਪੰਚਾਇਤੀ ਜ਼ਮੀਨਾਂ ਦੀ ਬੋਲੀ ਦੇ ਵਿੱਚ ਕਰੋੜਾਂ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਮਤਲਬ ਕਹਿ ਸਕਦੇ ਹਾਂ ਕਿ ਸਰਕਾਰ ਦਾ ਮਾਲ ਤੇ ਡਾਂਗਾਂ ਦੇ ਗੱਜ ਦੇ ਹਿਸਾਬ ਦੇ ਨਾਲ ਵਿਕਿਆ। ਹਾਲਾਂਕਿ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਨੂੰ ਫਿਰ ਵੀ 500 ਕਰੋੜ ਦੀ ਕਮਾਈ ਹੋਈ ਆ, ਪਰ ਕਈ ਪੰਚਾਇਤਾਂ ਦੀ ਜਿਹੜੀ ਇਨਕਮ ਆ ਉਹ ਜ਼ੀਰੋ ਹੋ ਗਈ ਆ ਤੇ ਬੋਲੀ ਦੇ ਵਿੱਚ ਵੱਜੀ ਆ ਠੱਗੀ। ਪੂਰੀ ਖਬਰ ਕਿ ਪੰਜਾਬ 'ਚ ਲੋਕ ਪੰਚਾਇਤ ਜ਼ਮੀਨਾਂ ਨੂੰ ਹੱਥ ਕੁੱਟ ਕੇ ਚੁਕੌਤੇ ਉੱਤੇ ਲੈਂਦੇ ਹਨ, ਜਦੋਂ ਕਿ ਆਮ ਜ਼ਮੀਨਾਂ ਦਾ ਠੇਕਾ ਸਿਰ ਚੜ੍ਹ ਕੇ ਬੋਲ ਰਿਹਾ। ਬੇਸ਼ੱਕ ਐਤਕੀ ਪੰਚਾਇਤੀ ਜ਼ਮੀਨਾਂ ਦੀ ਬੋਲੀ ਤੋਂ ਕਰੀਬ 25% ਦੀ ਕਮਾਈ ਵਧੀ ਆ, ਪਰੰਤੂ ਪੰਚਾਇਤੀ ਜ਼ਮੀਨ ਦੀ ਔਸਤਨ ਪ੍ਰਤੀ ਏਕੜ ਠੇਕੇ ਦੀ ਕੀਮਤ ਕਾਫੀ ਘੱਟ ਹੈ। ਪੰਜਾਬ 'ਚ ਖੇਤੀ ਜ਼ਮੀਨਾਂ ਦਾ ਠੇਕਾ ਇਸ ਵੇਲੇ ਕਰੀਬ 55,000 ਰੁਪਏ ਤੋਂ ਲੈ ਕੇ 85,000 ਪ੍ਰਤੀ ਏਕੜ ਤੱਕ ਪਹੁੰਚ ਚੁੱਕਾ ਤੇ ਜਦੋਂ ਕਿ ਪੰਚਾਇਤੀ ਜ਼ਮੀਨਾਂ ਦਾ ਠੇਕਾ ਔਸਤਨ ਹਾਲੇ 38,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਚੜ੍ਹ ਰਿਹਾ ਹੈ। ਪੰਜਾਬ 'ਚ ਸਿਰਫ ਅੱਧਾ ਦਰਜਨ ਜ਼ਿਲ੍ਹੇ ਹਨ, ਜਿਨ੍ਹਾਂ ਵਿੱਚ ਬਰਨਾਲਾ, ਫਰੀਦਕੋਟ, ਫਿਰੋਜ਼ਪੁਰ, ਮਲੇਰਕੋਟਲਾ, ਮੋਗਾ ਅਤੇ ਸੰਗਰੂਰ, ਜਿਨ੍ਹਾਂ 'ਚ ਪੰਚਾਇਤੀ ਜ਼ਮੀਨ ਦਾ ਠੇਕਾ ਪ੍ਰਤੀ ਏਕੜ 50,000 ਨੂੰ ਪਾਰ ਕੀਤਾ, ਜਦਕਿ ਸਭ ਤੋਂ ਮੰਦਾ ਹਾਲ ਪਟਿਆਲੇ ਜ਼ਿਲ੍ਹੇ ਦਾ, ਜਿੱਥੇ ਕਈ ਬਲਾਕਾਂ 'ਚ ਹਜ਼ਾਰਾਂ ਏਕੜ ਜ਼ਮੀਨ ਪੰਚਾਇਤੀ ਜ਼ਮੀਨ ਮਹਿਜ਼ 5000 ਤੋਂ ਲੈ ਕੇ 15,000 ਰੁਪਏ ਪ੍ਰਤੀ ਏਕੜ ਠੇਕੇ ਤੇ ਬੋਲੀ ਦਿੱਤੀ ਗਈ ਹੈ। ਉਧਰ ਪੰਚਾਇਤ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਇਸ ਜ਼ਿਲ੍ਹੇ ਵਿੱਚ ਪੰਚਾਇਤੀ ਜ਼ਮੀਨਾਂ ਤੇ ਕਈ ਵਰ੍ਹਿਆਂ ਤੋਂ ਲੋਕ ਕਾਬਜ਼ ਹਨ, ਜੋ ਕਦੇ ਵੀ ਬੋਲੀ ਵਧਣ ਨਹੀਂ ਦਿੰਦੇ। ਤੇ ਪਟਿਆਲਾ 'ਚ ਪਿਛਲੇ ਕਈ ਸਾਲਾਂ ਤੋਂ ਸਰਕਾਰੀ ਪੰਚਾਇਤੀ ਜਿਹੜੀ ਜ਼ਮੀਨ ਆ, ਜਿਹੜੀ ਵਾਹੀਯੋਗ ਆ, ਉਹਦਾ ਠੇਕਾ ਮਸਾਂ 5 ਤੋਂ 15,000 ਰੁਪਏ ਪ੍ਰਤੀ ਏਕੜ ਆ, ਕਿਉਂਕਿ ਉੱਥੇ ਵੱਡੇ ਧਨਾਢ ਨੇ, ਵੱਡੇ ਸਿਆਸੀ ਲੀਡਰ ਨੇ ਜਿਨ੍ਹਾਂ ਦਾ ਕਬਜ਼ਾ। ਬੋਲੀਕਾਰਾਂ ਦਾ ਇਹ ਵੀ ਤਰਕ ਹੈ ਕਿ ਇਹਨਾਂ ਜ਼ਮੀਨਾਂ ਉਹਨਾਂ ਖੁਦ ਆਬਾਦ ਕੀਤੀਆਂ ਨੇ। ਨਾਭਾ ਬਲਾਕ ਦੇ ਪਿੰਡਾਂ ਵਿੱਚ ਪੋਜੀਸ਼ਨ ਚੰਗੀ ਦੱਸੀ ਜਾ ਰਹੀ ਹੈ। ਪਟਿਆਲਾ ਜ਼ਿਲ੍ਹੇ ਵਿੱਚ ਪੰਚਾਇਤੀ ਜ਼ਮੀਨ ਦੀ ਔਸਤਨ 35,000 ਰੁਪਏ ਪ੍ਰਤੀ ਏਕੜ ਹੈ ਠੇਕਾ ਚੜ੍ਹਿਆ, ਬੋਲੀ ਚੜ੍ਹੀ ਹੈ, ਜਦੋਂ ਕਿ ਮੋਗਾ ਜ਼ਿਲ੍ਹੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਪ੍ਰਤੀ ਏਕੜ 58,608 ਰੁਪਏ ਰਹੀ ਹੈ। ਪੰਜਾਬ ਵਿੱਚ ਇਸ ਵੇਲੇ ਪੰਚਾਇਤੀ ਸ਼ਾਮਲਾਟ ਜਾਂ ਮੁਸ਼ਤਰਕਾ ਮਾਲਕਾਨਾ ਜ਼ਮੀਨ ਦਾ ਕੁੱਲ ਰਕਬਾ 7.21 ਲੱਖ ਏਕੜ ਹੈ, ਜਿਸ ਚੋਂ ਕਰੀਬ 2 ਲੱਖ ਏਕੜ ਰਕਬਾ ਵਾਹੀਯੋਗ ਹੈ, ਜਦਕਿ 5.20 ਲੱਖ ਏਕੜ ਰਕਬਾ ਗੈਰ ਵਾਹੀਯੋਗ ਹੈ। ਹੁਣ ਗੱਲ ਕੀਤੀ ਜਾਵੇ ਤਾਂ ਮੋਗੇ ਦੇ ਵਿੱਚ ਵਾਹੀਯੋਗ ਜਿਹੜੀ ਜ਼ਮੀਨ ਆ ਉਹ ਕੋਈ 4253 ਏਕੜ ਆ, ਜਿੱਥੇ ਕੋਈ 58,608 ਰੁਪਏ ਜਿਹੜੇ ਨੇ ਉਹ ਪ੍ਰਤੀ ਏਕੜ ਕਿੱਲਾ ਚੜ੍ਹਿਆ ਗਾ। ਮਲੇਰਕੋਟਲਾ ਵਿੱਚ 1599 ਵਾਹੀਯੋਗ ਜ਼ਮੀਨ ਆ, ਉੱਥੇ ਠੇਕਾ 53,820 ਰੁਪਏ ਆ। ਫਿਰੋਜ਼ਪੁਰ 'ਚ 11,119 ਏਕੜ ਜ਼ਮੀਨ ਸਰਕਾਰੀ ਜਿਹੜੀ ਆ ਵਾਹੀਯੋਗ ਆ, ਜਿੱਥੇ ਠੇਕਾ ਕਰੀਬ 51,203 ਆ। ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵਾਹੀਯੋਗ ਜਿਹੜੀ ਸਰਕਾਰੀ ਜ਼ਮੀਨ ਆ ਉਹ 26,954 ਏਕੜ ਆ, ਜਿੱਥੇ ਠੇਕਾ 35,000 ਦੇ ਕਰੀਬ ਚੜ੍ਹਿਆ।
ਇਸ ਨਾਲ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ 16,093 ਏਕੜ ਵਾਹੀਯੋਗ ਜ਼ਮੀਨ ਆ, ਜਿੱਥੇ ਠੇਕਾ 44,165 ਪ੍ਰਤੀ ਏਕੜ ਕਿੱਲਾ ਗਿਆ ਰੇਟ। ਹੁਸ਼ਿਆਰਪੁਰ ਦੇ ਵਿੱਚ 11,758 ਏਕੜ ਵਾਹੀਯੋਗ ਨੇ, ਜਿੱਥੇ ਠੇਕਾ 24,700 ਰੁਪਏ ਗਿਆ। ਪਠਾਨਕੋਟ 'ਚ ਮੈਂ 1811 ਏਕੜ ਜ਼ਮੀਨ ਹੈ, ਜਿੱਥੇ ਠੇਕਾ 21,981 ਰੁਪਏ ਗਿਆ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ 15,480 ਜਿਹੜੇ ਨੇ ਉਹ ਵਾਹੀਯੋਗ ਕਿੱਲੇ ਨੇ, ਜਿੱਥੇ ਠੇਕਾ 41,466 ਰੁਪਏ ਗਿਆ। ਮੁਕਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ 6342 ਏਕੜ ਜਿਹੜੀ ਵਾਹੀਯੋਗ ਜ਼ਮੀਨ ਆ, ਜਿੱਥੇ ਠੇਕਾ ਕਰੀਬ 48,646 ਰੁਪਏ ਪ੍ਰਤੀ ਕਿੱਲਾ ਜਿਹੜਾ ਵਾ ਉਹ ਠੇਕਾ ਚੜ੍ਹਿਆ ਗਿਆ। ਪੰਜਾਬ 'ਚ ਇਸ ਵੇਲੇ ਕੁੱਲ 13,326 ਗ੍ਰਾਮ ਪੰਚਾਇਤਾਂ ਹਨ, ਜਿਨ੍ਹਾਂ ਵਿੱਚ 4911 ਪੰਚਾਇਤਾਂ ਉਹ ਹਨ ਜਿਨ੍ਹਾਂ ਦੀ ਆਮਦਨ ਕੋਈ ਵੀ ਨਹੀਂ ਹੈ, ਮਤਲਬ ਜ਼ੀਰੋ। ਜਦੋਂ ਕੋਈ 1740 ਪੰਚਾਇਤਾਂ ਇਹੋ ਜਿਹੀਆਂ ਨੇ ਸੂਬੇ ਅੰਦਰ ਜਿਨ੍ਹਾਂ ਦੀ ਆਮਦਨੀ ਸਾਲਾਨਾ 1 ਲੱਖ ਰੁਪਏ ਤੋਂ ਘੱਟ ਹੈ। ਇਸੇ ਤਰ੍ਹਾਂ 1265 ਅਜਿਹੀਆਂ ਪੰਚਾਇਤਾਂ ਹਨ ਜਿਨ੍ਹਾਂ ਦੀ ਆਮਦਨ 1 ਲੱਖ ਤੋਂ ਲੈ ਕੇ 2 ਲੱਖ ਰੁਪਏ ਆ ਸਾਲਾਨਾ, ਜਦਕਿ 5300 ਪੰਚਾਇਤਾਂ ਅਜਿਹੀਆਂ ਨੇ ਪੰਜਾਬ ਦੀਆਂ ਜਿਨ੍ਹਾਂ ਦੀ ਆਮਦਨ ਸਾਲਾਨਾ 2 ਲੱਖ ਤੋਂ ਉੱਪਰ ਹੈ। ਜਿੱਥੇ ਪੰਚਾਇਤੀ ਜ਼ਮੀਨਾਂ ਹਨ, ਉੱਥੇ ਪੰਚਾਇਤ ਨੂੰ ਫੁੱਟਕਲ ਖਰਚੇ ਚੁੱਕਣ ਲਈ ਵੀ ਸਰਕਾਰ ਦੇ ਮੂੰਹ ਵੱਲ ਦੇਖਣਾ ਪੈਂਦਾ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਜਿਹੜੀ ਆ ਉਹ 98,994 ਏਕੜ ਪੰਚਾਇਤੀ ਜ਼ਮੀਨ ਆ। ਜਾਣਕਾਰੀ ਅਨੁਸਾਰ ਪੰਚਾਇਤ ਮਹਿਕਮੇ ਦੇ ਉੱਚ ਅਫਸਰਾਂ ਤੇ ਕਈ ਡਿਪਟੀ ਕਮਿਸ਼ਨਰਾਂ ਨੇ ਵੀ ਪੰਚਾਇਤੀ ਜ਼ਮੀਨਾਂ ਦੀ ਆਮਦਨੀ ਵਧਾਉਣ ਲਈ ਕਾਫੀ ਹੰਭਲੇ ਮਾਰੇ ਨੇ, ਪਰੰਤੂ ਪਿੰਡਾਂ ਦੇ ਲੋਕਾਂ ਨੇ ਕਿਸੇ ਦੀ ਪੇਸ਼ ਨਹੀਂ ਆਉਣ ਦਿੱਤੀ, ਕਿਉਂਕਿ ਪਿੰਡਾਂ ਦੇ ਲੋਕਾਂ ਦੇ ਉੱਪਰ ਪੰਚਾਇਤਾਂ ਦਾ ਹੱਥ ਆ, ਪੰਚਾਇਤਾਂ ਦੇ ਉੱਪਰ ਸਿਆਸੀ ਲੀਡਰਾਂ ਦਾ ਹੱਥ ਹੈ। ਅਜਿਹੇ ਲੋਕਾਂ ਨੂੰ ਸਿਆਸੀ ਸਰਪ੍ਰਸਤੀ ਵੀ ਹਾਸਲ ਹੈ। ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਤੇ ਪੰਚਾਇਤੀ ਜ਼ਮੀਨ ਦੀ ਬੋਲੀ ਨਾ ਵਧਾਏ ਜਾਣ ਨੂੰ ਲੈ ਕੇ ਫਿਰ ਪਿੰਡ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਲੋਕ ਹੀ ਏਕਾ ਕਰ ਲੈਂਦੇ ਨੇ। ਹਰ ਵਰ੍ਹੇ ਸਰਕਾਰੀ ਖਜ਼ਾਨੇ ਨੂੰ ਕਰੋੜਾਂ ਰੁਪਏ ਦਾ ਚੂਨਾ ਲੱਗ ਰਿਹਾ ਅਤੇ ਕਈ ਥਾਵਾਂ ਉੱਤੇ ਪੰਚਾਇਤ ਮਹਿਕਮੇ ਦੀ ਮਿਲੀ ਭੁਗਤ ਨਾਲ ਵੀ ਰਾਸ਼ੀ ਘਟਾਈ ਜਾਂਦੀ ਹੈ। ਕਈ ਪਿੰਡਾਂ ਦੀਆਂ ਪੰਚਾਇਤਾਂ ਜ਼ਮੀਨਾਂ ਵਿੱਚ ਪਾਣੀ ਦਾ ਕੋਈ ਵਸੀਲਾ ਨਹੀਂ ਹੈ, ਜਿਨ੍ਹਾਂ ਨੂੰ ਲੋਕਾਂ ਨੇ ਭੌਂ ਦੇ ਭਾਅ ਹੀ ਠੇਕੇ ਉੱਤੇ ਲੈ ਲੈਂਦੇ ਨੇ। ਬਹੁਤੇ ਪਿੰਡ ਦੇ ਲੋਕ ਤਾਂ ਪੰਚਾਇਤੀ ਜ਼ਮੀਨਾਂ ਨੂੰ ਮੁਫਤ ਦਾ ਮਾਲ ਸਮਝ ਕੇ ਆਪਣੀਆਂ ਡਾਂਗਾਂ ਨਾਲ ਮਿਣਦੇ ਨੇ। ਪੰਚਾਇਤ ਮਹਿਕਮੇ ਇਸ ਵਾਰ ਪੰਚਾਇਤੀ ਜ਼ਮੀਨਾਂ ਤੋਂ ਆਮਦਨੀ ਵਿੱਚ ਕਰੀਬ 20% ਵਾਧਾ ਟੀਚਾ ਤੈਅ ਕੀਤਾ ਗਿਆ ਸੀ ਤੇ ਹੁਣ ਤੱਕ ਇਸ ਆਮਦਨੀ ਵਿੱਚ 13% ਵਾਧਾ ਹੋਇਆ। ਸਿਆਸੀ ਦਖਲ ਕਰਕੇ ਅਕਸਰ ਹੀ ਟੀਚੇ ਜਿਹੜੇ ਪ੍ਰਭਾਵਿਤ ਹੋ ਜਾਂਦੇ ਨੇ। ਪੰਚਾਇਤੀ ਜ਼ਮੀਨਾਂ ਤੋਂ ਇਸ ਵਾਰ 513 ਕਰੋੜ ਰੁਪਏ ਦੀ ਆਮਦਨੀ ਹੋਈ ਹੈ, ਜਿਸ ਦੇ 520 ਕਰੋੜ ਪੁੱਜਣ ਦੀ ਸਰਕਾਰ ਨੂੰ ਸੰਭਾਵਨਾ ਹੈ। ਜ਼ਮੀਨਾਂ ਬਰਾਨੀ ਨੇ ਤੇ ਉਹਨਾਂ ਦੇ ਬੋਲੀਕਾਰ ਵੀ ਸਰਕਾਰ ਨੂੰ ਲੱਭਣੇ ਪੈਂਦੇ ਨੇ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਹੁਣ ਪੰਚਾਇਤੀ ਜ਼ਮੀਨਾਂ 'ਚ ਨਹਿਰੀ ਪਾਣੀ ਦੇ ਪ੍ਰਬੰਧ ਕਰਨ ਲਈ ਵੀ ਉਪਰਾਲੇ ਸ਼ੁਰੂ ਕਰ ਦਿੱਤੇ ਨੇ। ਉਧਰ ਪੰਚਾਇਤ ਮੰਤਰੀ ਸੂਬੇ ਦੇ ਤਰਨਪ੍ਰੀਤ ਸਿੰਘ ਸੋਂਦ ਨੇ ਇਸ ਮਸਲੇ ਦੇ ਵਿੱਚ ਅੱਜ ਜਲ ਸਰੋਤ ਵਿਭਾਗ ਦੇ ਨਾਲ ਮੀਟਿੰਗ ਰੱਖੀ ਹੈ। ਮੀਟਿੰਗ ਦੀ ਕਾਫੀ ਜ਼ਮੀਨ ਨਜਾਇਜ਼ ਕਬਜ਼ੇ ਹੇਠ ਹੈ ਹੋਣ ਕਰਕੇ ਵੀ ਆਮਦ ਨੂੰ ਖੋਰਾ ਲੱਗਦਾ। ਇਹ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਰਾਂ ਦੀ ਖਬਰ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਜਿਨ੍ਹਾਂ 'ਚ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਵੇ ਬੋਲੀ ਘੱਟ ਹੈ, ਜਦ ਕਿ ਆਮ ਜਿਹੜੀ ਆ ਠੇਕਾ ਉਹ 85,000 ਤੱਕ ਪਹੁੰਚ ਗਿਆ, ਲੇਕਿਨ ਸਰਕਾਰੀ ਜਿਹੜੀ ਪੰਚਾਇਤੀ ਜ਼ਮੀਨ ਆ ਉਹਨਾਂ ਦਾ ਠੇਕਾ 5000 ਤੋਂ ਸ਼ੁਰੂ ਹੋ ਕੇ ਮਸਾਂ 40,000 ਤੱਕ ਉੱਪੜਦਾ। ਵਜ੍ਹਾ ਕਿ ਲੋਕ ਇਕੱਠੇ ਹੋ ਜਾਂਦੇ ਨੇ, ਉਹਨਾਂ ਪਿੱਛੇ ਸਿਆਸੀ ਲੀਡਰ ਨੇ ਤੇ ਫਿਰ ਸਿਆਸੀ ਲੀਡਰ ਸਰਕਾਰੀ ਦਰਬਾਰੇ ਪਹੁੰਚ ਰੱਖ ਕੇ ਬੋਲੀ ਵਧਣ ਵੀ ਨਹੀਂ ਦਿੰਦੇ, ਪਰ ਖਜ਼ਾਨੇ ਨੂੰ ਜ਼ਰੂਰ ਚੂਨਾ ਲੱਗ ਰਿਹਾ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.